ਕਹਾਣੀ ਦੇ ਦੂਜੇ ਭਾਗ ਵਿੱਚ ਤੁਸੀਂ ਦੇਖਿਆ, ਮੋਹਣਾ ਬਾਈ ਪਾਲੇ ਨੂੰ ਆਪਦਾ ਕਬੂਤਰ ਦੇ ਕੇ ਬਾਜੀ ਤੇ ਭੇਜਦਾ ਹੈ। ਪਾਲਾ ਬਾਜੀ ਜਿੱਤ ਜਾਂਦਾ ਹੈ ਤੇ ਇਸ ਗੱਲ ਦਾ ਪਤਾ ਜਦੋਂ ਪਿੰਡ ਦੇ ਦੂਜੇ ਕਬੂਤਰਬਾਜ਼ ਜੀਤੇ ਨੂੰ ਲੱਗਦਾ ਹੈ ਤਾਂ ਉਸ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਆਜੋ ਦੇਖਦੇ ਹਾਂ ਉਸ ਤੋਂ ਅੱਗੇ ਦੀ ਕਹਾਣੀ।
ਪਾਲੇ ਹੁਣੀ ਹਜੇ ਤੱਕ ਆਏ ਹੀ ਨਹੀਂਗੇ।
ਬਾਈ ਕਿੱਥੇ ਆ?
ਰਾਹ ਦੇ ਇੱਧਰ ਹੀ ਆ, ਪੱਠੇ ਪਾ ਕੇ ਹਟਿਆ। ਹਾਂ।
ਵਧਾਈਆਂ ਤੈਨੂੰ, ਬਾਈ ਜਿੱਤ ਗਿਆ ਜੀ।
ਅੱਛਾ, ਚੱਲ ਵਧੀਆ। ਕਿੰਨਵਾਂ ਨੰਬਰ ਆਇਆ ਫਿਰ?
ਸਾਂਝੀ ਹੋ ਗਈ ਦੋਨਾਂ 'ਚ।
ਚੱਲ ਠੀਕ ਆ, ਠੀਕ ਆ। ਚੱਲ ਲੋਕਾਂ ਦੇ ਮੂੰਹ ਤਾਂ ਬੰਦ ਹੋਣਗੇ ਹੁਣ, ਕਹਿੰਦੇ ਸੀ ਪਾਲਾ ਜਿੱਤਦਾ ਹੀ ਨਹੀਂ, ਪਾਲਾ ਤਾਂ ਰੋਜ਼ ਹਾਰ ਕੇ ਆ ਜਾਂਦਾ।
ਉਹੀ ਤਾਂ ਗੱਲ ਆ, ਮੋਹਣੇ ਬਾਈ ਨੇ ਦਿੱਤਾ ਸੀ ਆਪਾਂ ਨੂੰ ਕਬੂਤਰ ਛੱਡਣ ਨੂੰ।
ਆਹੋ, ਉਹਦਾ ਪਤਾ ਵਾ।
ਹੂੰ।
ਚੱਲ ਕੋਈ ਨਾ, ਵਧੀਆ ਜਿੱਤ ਗਏ।
ਚੱਲ
ਚੱਲ ਠੀਕ ਆ, ਮੈਂ ਖੇਤ ਜਾ ਕੇ ਆਉਣਾ, ਤੂੰ ਮਾੜਾ ਜਿਹਾ ਨੂੰ ਸੰਭਾਲ ਲਾ ਆਪਦੇ ਕਬੂਤਰਾਂ ਕਬਾਤਰਾਂ ਨੂੰ, ਮੈਂ ਆਇਆ ਮਾੜਾ ਖੇਤ ਜਾ ਕੇ।
ਚੱਲ ਮੈਂ ਡੰਗਰ ਡੁੰਗਰ ਨਵਾ ਦੂੰਗਾ ਰਾਤ ਨੂੰ।
ਠੀਕ ਆ, ਠੀਕ।
ਕਰ ਲੈ ਛੱਡੇ ਛੱਡ ਦੇ। ਬਸ ਤਿਆਰ ਹੋ ਜੀ ਚੰਗਾ ਟਾਈਮ ਨਾਲ ਉੱਥੇ ਹੀ।
ਪਰਸੋਂ ਨੂੰ ਜਾਣਾ ਹੁਣ ਆਪਾਂ?
ਹਾਂ ਬਸ।
ਬਾ ਕੋਈ ਨਾ, ਚੱਲਾਂਗੇ।
ਚੱਲ ਠੀਕ ਹੈ।
ਚੱਲ ਛੱਡ ਕੇ ਰੱਖ ਜਾਣਾ ਝੋਟਾ।
ਨਾਲੇ ਰੈਸਟ ਰੁਸਟ ਹੋ ਜੀ।
ਨਾ ਡੋਲੀ ਉੱਤੇ ਚੱਲ, ਜਿੰਦਾ ਲਾਇਆ ਟਕਾ ਕੇ। ਚਲਾ।
ਮੈਂ ਵੀ ਯਾਰ ਕੰਮ ਕੁਮ ਕਰਨਾ, ਪਸ਼ੂ ਪਸ਼ੂ ਨਵਾ ਲਾਂ।
ਚੱਲ ਮੈਂ ਵੀ ਫਿਰ ਜਾਣਾ ਯਾਰ ਘਰ ਨੂੰ।
ਚੱਲ ਚੰਗਾ ਫਿਰ।
ਪਰਸੋਂ ਨੂੰ ਮਿਲਾਂਗੇ ਫਿਰ, ਠੀਕ ਆ।
ਆ ਜਾ, ਤਿਆਰ ਹੋਣ ਨੂੰ ਬਰੇ ਹੀ ਲਾਤੇ, ਪਰਸੋਂ ਦਾ ਲੱਗਿਆ ਹੋਇਆ।
ਰੁਕ ਜਾ, ਤਿਆਰ ਤਾਂ ਹੋਣਾ ਹੀ ਆ ਹੁਣ, ਜਾਣਾ ਨਹੀਂ? ਇੰਨਾ ਕੁ ਤਾਂ ਟਾਈਮ ਲੱਗਦਾ ਹੀ ਹੁੰਦਾ। ਚੱਲ।
ਆ ਜੀਤਾ ਬਾਈ ਲੱਗਦਾ ਆਪਣਾ। ਹੋਰ ਜੀਤੇ ਬਾਈ, ਕੀ ਹਾਲ ਆ?
ਵਾਹ ਬਾਈ ਜੀਤਿਆ।
ਹੋਰ ਬਾਈ, ਕੀ ਹਾਲ ਆ? ਗੋਲਡੀ ਦੇ ਮਨੀ।
ਠੀਕ ਆ, ਠੀਕ ਆ, ਕਿਵੇਂ ਆ?
ਕਿਵੇਂ ਆ?
ਵਧੀਆ ਵਧੀਆ, ਹੋਰ ਠੀਕ ਹੋ?
ਕੀ ਬਣਿਆ ਫਿਰ ਬਾਜੀ ਦਾ ਜਿੱਤੇ?
ਬਾਜੀ ਤਾਂ ਬਸ ਬਣੀ ਜਾਂਦਾ ਯਾਰ, ਆਪਾਂ ਐਂਟਰ ਕਰਾਈ ਹੋਈ ਆ, ਆਪਾਂ ਹੀ ਜਿੱਤਣੀ ਆ।
ਵੀ ਜਿੱਤਣੀ ਤਾਂ ਆਪਾਂ ਹੀ ਆ, ਪਿੰਡ 'ਚ ਰੌਲਾ ਹੀ ਬਹੁਤ ਹੈ ਯਾਰ।
ਉਹ ਰੌਲੇ ਰੂਲੇ ਦਾ ਕੁਝ ਨਹੀਂ ਹੁੰਦਾ, ਕੱਲ ਦੇ ਜਵਾਕ ਕਿੱਥੋਂ ਹਰਾਉਣਗੇ ਆਪਾਂ ਨੂੰ, ਆਪਾਂ ਹੀ ਜਿੱਤਣੀ ਆ ਬਾਜੀ।
ਬੜਾ ਰੌਲਾ ਪਾਈ ਜਾਂਦਾ, ਬਹੁਤ ਸੰਘ ਪਾੜਿਆ ਹੋਇਆ, ਬਾਜੀ ਜਿੱਤ ਗਏ ਸੀ, ਉਹ ਐਂ ਜਿੱਤ ਗਏ, ਉਹ ਜਿੱਤ ਗਏ।
ਉਹ ਆਪਾਂ ਨੂੰ ਕਿੰਨੇ ਸਾਲ ਹੋ ਗਏ, ਜੇ ਐਂ ਬਾਜ਼ੀਆਂ ਜਿੱਤਣ ਲੱਗ ਗਿਆ ਤਾਂ ਸਰ ਗਿਆ। ਜੀ ਸਾਲਾ ਪਿੰਡ 'ਚ ਕੋਈ ਜ਼ਿਆਦਾ ਹੀ ਰੌਲਾ ਨਹੀਂ ਪੈ ਗਿਆ ਯਾਰ, ਸਾਲਾ ਇੱਜ਼ਤ ਦਾ ਸਵਾਲ ਜਿਹਾ ਬਣ ਗਿਆ ਹੁਣ ਤਾਂ।
ਹੁਣ ਤਾਂ ਮੁੱਛ ਦਾ ਸਵਾਲ ਆ, ਹਰ ਹਾਲ 'ਚ ਕਰਨਾ ਹੀ ਪੈਣਾ ਕੁਛ ਇਲਾਜ ਇਹਨਾਂ ਦਾ।
ਹੋਰ ਕੀ, ਦੇਖਦੇ ਆ। ਨਹੀਂ, ਮਣੀ ਨੂੰ ਦੱਸਿਆ ਸੀ ਆਪਾਂ ਇਲਾਜ ਤਾਂ ਕਰਾਂਗੇ, ਹੱਲ ਹੈਗਾ ਆਪਣੇ ਕੋਲ ਇਹਨਾਂ ਦਾ। ਨਾਲੇ ਐਂ ਬਾਜ਼ੀਆਂ ਹਾਰਨ ਲੱਗ ਗਏ ਤਾਂ ਸਰ ਗਿਆ। ਹੁਣ ਜੇ ਪਾਲੇ ਬਥੇਰੇ ਆਏ ਬਥੇਰੇ ਗਏ, ਤਾਂ ਤਾਂ ਉਹੀ ਆ, ਆਏ ਨਹੀਂ ਹਿਲਦੇ ਆਪਾਂ। ਹਾਂ ਚੱਲ ਠੀਕ ਆ, ਚੰਗਾ ਫਿਰ ਮਿਲਦੇ ਆ ਫਿਰ ਬਾਅਦ ਚ, ਕੋਈ ਗੱਲ ਨਹੀਂ। ਠੀਕ ਆ ਫਿਰ, ਮਿਲਦੇ ਆ ਬਾਅਦ ਚ।
ਚੰਗਾ ਫਿਰ। ਚਲੋ ਲਾਈਟ ਆ ਹੀ ਗਈ, ਵਧੀਆ ਹੋਇਆ। ਦੇਖਦੇ ਆ ਕਿੰਨਾ ਕੁ ਟਾਈਮ ਰਹਿੰਦੀ ਆ। ਚੱਲ ਇੱਥੇ ਬੈਠਦੇ ਆ ਦਸ ਮਿੰਟ ਰੋਡ ਦੇ ਕਿਨਾਰੇ, ਦੁਨੀਆਦਾਰੀ ਦੇਖਦੇ ਆ। ਹੈਲੋ ਮਨੀ, ਦੇਖਦੇ ਹੀ ਨਹੀਂ ਹੁਣ ਤਾਂ।
ਹਾਂ ਵਿੰਦਰਾ, ਕਿਵੇਂ ਆ?
ਵਧੀਆ, ਤੁਸੀਂ ਨਹੀਂ ਠੀਕ ਲੱਗਦੇ। ਉਦੋਂ ਤਾਂ ਬਥੇਰੀਆਂ ਗੱਲਾਂ ਕਰਦੇ ਸੀ ਪਾਲੇ ਦੀਆਂ, ਪਾਲਾ ਆਏ ਪਾਲਾ ਜਿਉਂ। ਹੁਣ ਬਾਜੀ ਜਿੱਤ ਗਏ, ਹੁਣ ਝਾਕਦੇ ਨਹੀਂ, ਅੱਖ ਹੀ ਨਹੀਂ ਮਿਲਾਉਂਦੇ।
ਉਹ ਚੱਲ ਕੋਈ ਨੀ, ਇੱਕ ਅੱਧੀ ਬਾਜੀ ਜਿੱਤ ਗਏ।
ਓਏ ਸਾਂਝੀਆਂ ਬਾਜ਼ੀਆਂ ਜਿੱਤ ਕੇ ਕੀ ਯਾਰ ਤੂੰ ਦੱਸੀ ਜਾਈ।
ਉਹ ਕੋਈ ਨਾ, ਸਾਂਝੀ ਜਿੱਤਿਆ ਕਦੇ ਕੱਲਾ ਵੀ ਜਿੱਤ ਜੂ। ਜਿੱਤਿਆ ਤਾਂ ਹੈ ਨਾ, ਮੂੰਹ ਤਾਂ ਬੰਦ ਕਰਤੇ ਤੁਹਾਡੇ।
ਕੋਈ ਨਾ, ਢਾਈ ਲੱਖ ਵਾਲੀ ਹੈਗੀ ਆ ਬਾਜੀ, ਦੇਖ ਲਾਂਗੇ ਉੱਥੇ।
ਉਹ ਬਿੰਦਰਾ, ਪਿੰਡ 'ਚ ਸ਼ਰੀਕਬਾਜੀ ਚੰਗੀ ਨਹੀਂ ਹੁੰਦੀ, ਆਸ ਗਵਾਂਢ ਬਣਾ ਕੇ ਰੱਖੀਦਾ ਹੁੰਦਾ, ਸਿਆਣੇ ਕਹਿੰਦੇ।
ਕਿਉਂ?
ਛੱਡ ਦੋ ਢਾਈ ਲੱਖ ਵਾਲੀ ਬਾਜੀ ਉਹਨੂੰ ਕਿੱਥੇ ਬਾਈ।
ਉੱਥੇ ਜੀਤੇ ਦੀ ਵੀ ਐਂਟਰ ਆ, ਤੈਨੂੰ ਪਤਾ ਹੀ ਆ ਜੀਤਾ ਅਜੇ ਤੱਕ ਤਾਂ ਕਦੇ ਹਰਿਆ ਨਹੀਂ, ਨਾ ਉਹਨੇ ਹਰਨਾ।
ਕੋਈ ਨਾ, ਦੇਖ ਲਾਂਗੇ ਕੀ ਬਣਦਾ ਵਾ। ਖੇਡ ਆ ਤਾਂ ਹਾਰ ਜਿੱਤ ਹੁੰਦੀ ਰਹਿੰਦੀ ਆ।
ਅੱਗੇ ਓਏ ਅੱਗੇ ਛੇ ਸੱਤ ਕਬੂਤਰਾਂ ਨਾਲ ਰਲ ਕੇ ਤੁਸੀਂ ਸਾਂਝੀ ਜਿੱਤ ਕੇ ਬਾਜ਼ੀਆਂ ਜਿੱਤ ਗਏ ਹੈਂ, ਐਂ ਥੋੜਾ ਜਿੱਤੀਆਂ ਜਾਂਦੀਆਂ।
ਐਂਟਰੀ ਕਰਾਤੀ ਤਾਂ ਕਰਾਤੀ, ਹੁਣ ਕੋਈ ਨਾ, ਜਿੱਤ ਜਾਣੀ ਆ ਇਹ ਵੀ।
ਇੱਕ ਬਾਜੀ ਜਿੱਤਣ ਨਾਲ ਥੋੜੋ ਕੁਛ ਐਂ ਹੁੰਦਾ ਵੀ ਸਾਡਾ ਨਾਂ ਬਣ ਜੂ।
ਉਹ ਕੋਈ ਨਾ, ਕਦੇ ਤਾਂ ਬਣੂਗਾ ਹੀ ਚੰਗੀ ਤਰ੍ਹਾਂ, ਕੋਈ ਚੱਕਰ ਨਹੀਂ।
ਸਾਰੀ ਜ਼ਿੰਦਗੀ ਲੰਘ ਜਾਂਦੀ ਆ ਕਬੂਤਰਬਾਜ਼ ਦੀ, ਸਾਰੀ ਜ਼ਿੰਦਗੀ, ਫੇਰ ਕਿਤੇ ਜਾ ਕੇ ਜਿੱਤਦਾ ਉਹ।
ਕੋਈ ਨਾ,
ਤੁਸੀਂ ਤਾਂ ਪਹਿਲੀ ਬਾਜੀ ਸਾਂਝੀ ਕਰਕੇ ਹੀ ਪਤਾ ਨਹੀਂ ਕੀ ਬਣੇ ਫਿਰਦੇ ਹੋ ਯਾਰ।
ਉਹ ਕੋਈ ਨਾ, ਦੇਖ ਲਾਂਗੇ ਕੀ ਬਣਦਾ।
ਬਿੰਦਰਾ, ਢਾਈ ਲੱਖ ਵਾਲੀ ਬਾਜੀ ਤੋਂ ਪਾਲੇ ਨੂੰ ਕਹਿ ਹਟ ਜਾਵੇ, ਨਾ ਲੈ ਲਵੇ ਪਿੱਛੇ।
ਨਾ ਨੂੰ ਨਹੀਂ ਹੁਣ ਲੈਂਦੇ ਪਿੱਛੇ, ਹੁਣ ਤਾਂ ਛੱਡਾਂਗੇ ਕਬੂਤਰ।
ਕੋਈ ਫਾਇਦਾ ਨਹੀਂ।
ਚੱਲ ਚੱਲੀਏ ਗੋਲਡੀ, ਕੋਈ ਨੀ, ਇਹਨੇ ਤਾਂ ਨਹੀਂ ਸਮਝਣਾ।
ਕੋਈ ਨਾ, ਕਹਿ ਦੀ ਜਾ ਕੇ ਜੀਤੇ ਬਾਈ ਨੂੰ, ਠੀਕ ਆ,
ਉਹਨੂੰ ਸਮਝਾ ਲਾ,
ਕੋਈ ਨੀ, ਕੋਈ ਨੀ,
ਨਾ ਨਹੀਂ ਵਾਪਸ ਲੈਂਦੇ।
ਸਮਝਾ ਲਾ, ਕੋਈ ਫਾਇਦਾ ਨਹੀਂ, ਪਿੰਡ ਦਾ ਕੰਮ ਆ,
ਉਹ ਜਾ ਯਾਰ, ਕਹਿ ਦੇ ਉਹਨੂੰ ਜਾ ਕੇ, ਅਸੀਂ ਨਹੀਂ ਨਾ ਵਾਪਸ ਲੈਂਦੇਗੇ।
ਕੋਈ
ਉਹ ਕੋਈ ਨੀ।
ਕਰ ਲਓ ਜਿਹੜਾ ਕੋ ਕਰਨਾ, ਜਾਓ ਜਾਓ ਜਾਓ, ਕਰ ਲਿਓ ਜਿਹੜਾ ਕੋ ਕਰਨਾ ਤੁਸੀਂ।
ਫਾਇਦਾ ਨਹੀਂ। ਤੈਨੂੰ ਦੱਸਤਾ ਤੁਹਾਨੂੰ ਅਸੀਂ, ਐ ਨਹੀਂ ਬਾਜੀ ਉਹ ਜਿੱਤ ਹੁੰਦੀ ਉਤੋਂ।
ਉਹ ਪਾਲਿਆ,
ਮੱਚ ਜਾ।
ਉਹ ਪਾਲੇ,
ਹਾਂ ਬਈ।
ਓਏ ਉਹ ਗੋਲਡੀ ਤੇ ਮਨੀ ਹੁਣੀ ਮਿਲੇ ਸੀਗੇ।
ਹਾਂ।
ਉਹ ਕਹਿੰਦੇ ਜਿੱਥੇ ਆਪਣੇ ਪਿੰਡ ਵਾਲੇ ਜੀਤੇ ਨੇ ਕਬੂਤਰ ਛੱਡਣਾ ਵਾ, ਉਹੀ ਬਾਜੀ ਤੇ ਤੂੰ ਐਂਟਰ ਕਰਾਇਆ ਹੋਊ ਕਬੂਤਰ
ਹਾਂ। ਕਿੱਥੇ?
ਕਿਲਾ ਰਾਏਪੁਰ।
ਹਾਂ, ਹੈਗਾ ਆਪਣਾ।
ਆਹੋ, ਤੇ ਉੱਥੇ ਕਹਿੰਦੇ ਉਹ ਵੀ ਪਾਲਾ ਆਪਦਾ ਕਬੂਤਰ ਨਾ ਛੱਡੇ, ਜੀਤੇ ਬਾਈ ਨੇ ਛੱਡਣਾ ਉੱਥੇ ਤਾਂ। ਕਹਿੰਦੇ ਇੱਕ ਪਿੰਡ ਚੋਂ ਦੋ ਕਬੂਤਰ ਬਾਜ਼ ਚੰਗੇ ਨਹੀਂ ਹੁੰਦੇਗੇ।
ਓ ਯਾਰ, ਲੈ ਇਹ ਤਾਂ ਗੇਮ ਆ ਯਾਰ, ਕੋਈ ਛੱਡ ਲਵੇ, ਇਹਦੇ ਚ ਕੀ ਆ?
ਓਏ ਉਹੀ ਤਾਂ ਮੈਂ ਕਹਿ ਕੇ ਆਇਆ ਉਹਨਾਂ ਨੂੰ, ਮੈਂ ਕਿਹਾ ਅਸੀਂ ਤਾਂ ਛੱਡਣਾ ਹੀ ਛੱਡਣਾ ਹੁਣ ਤਾਂ ਯਾਰ, ਹੁਣ ਤਾਂ ਜੋ ਮਰਜ਼ੀ ਕਰ ਲਓ ਤੁਸੀਂ, ਕਹਿੰਦਾ ਚਾਹੇ ਨਾ ਹੀ ਛੱਡਦੇ, ਹੁਣ ਤਾਂ ਛੱਡਾਂਗੇ।
ਹਾਂ ਹਾਂ ਯਾਰ, ਆਹ ਚੰਗੀ ਗੱਲ ਨਹੀਂ ਹੈਗੀ, ਉਹਨਾਂ ਨੂੰ ਸਮਝਾ ਦੇ ਕਿਉਂਕਿ ਵੀ ਗੇ ਕਿਉਂਕਿ ਵੀ ਗੇਮ ਨੂੰ ਗੇਮ ਰਹਿਣ ਦਿਓ, ਐਵੇਂ ਪਿੰਡ 'ਚ ਦੁਸ਼ਮਣੀ ਨਾ ਪਾਓ।
ਮੈਂ ਤਾਂ ਹੁਣ ਕਹਿ ਕੇ ਆਇਆ ਵਾਂ, ਉਹੀ ਤਾਂ ਗੱਲ ਆ, ਮੈਂ ਕਹਿ ਕੇ ਆਇਆ ਉਹਨਾਂ ਨੂੰ।
ਉਹ ਇੱਕ ਪਹਿਲਾਂ ਵੀ ਆਪਾਂ ਤੋਂ ਮੱਚਦੇ ਹੀ ਆ, ਤੈਨੂੰ ਪਤਾ ਹੀ ਆ।
ਆਹੋ, ਮਨੀ ਹੁਣੀ ਉਂਗਲਾਂ ਲਾਉਂਦੇ ਹੁੰਦੇ ਸੀ।
ਹੂੰ, ਤੈਨੂੰ ਪਤਾ ਹੀ ਆ ਨਾਲੇ ਉਹਨਾਂ ਦਾ।
ਚੱਲ ਕੋਈ ਨਾ, ਕਰ ਲੈ ਕੰਮ ਤੂੰ, ਛੱਡਣਾ ਆਪਾਂ ਕਬੂਤਰ ਉੱਥੇ।
ਛੱਡਣਾ ਜ਼ਰੂਰ ਯਾਰ, ਮੈਂ ਤਾਂ ਛੱਡਣਾ ਬਸ।
ਹਾਂ ਜੀਤੇ, ਉਹ ਬਾਈ ਯਾਰ ਬਿੰਦਰ ਮਿਲਿਆ ਸੀਗਾ। ਉਹ ਮੈਂ ਤੇ ਮਨੀ ਆਉਂਦੇ ਯਾਰ, ਖਾਸਾ ਬੋਲਿਆ ਸਾਨੂੰ ਉਹ, ਐਂ ਜਿੱਤਾਂਗੇ ਉਹ ਜਿੱਤਾਂਗੇ ਅਸੀਂ, ਬਾਜੀ ਤੇ ਵੀ ਮੈਂ ਛੱਡੂੰਗਾ, ਕਰ ਲਿਓ ਕੀ ਕਰਨਾ। ਐਂ ਥੋੜੋ ਕੋਈ ਗੱਲਾਂ ਹੁੰਦੀਆਂ ਨੇ। ਤੂੰ ਕਿੱਥੇ ਆ ਹੁਣ? ਚੱਲ ਆਉਂਦੇ ਆ ਬਾਈ ਅਸੀਂ ਤੇਰੇ ਕੋਲੇ। ਮੂੰਹ ਬੰਦ ਕਰਨਾ ਐਤਕੀ। ਅਸੀਂ ਕਿਹਾ ਸੀ ਕਿ ਬਾਜੀ ਤੋਂ ਨਾਂ ਪਿੱਛੇ ਲੈ ਲਾ, ਉਹਨੇ ਲਿਆ ਨਹੀਂ।
ਆਓ ਬੈਠਾ ਜੀਤਾ ਬਾਈ।
ਲਾ ਲਾ ਇੱਥੇ ਹੀ ਲਾ ਲਾ।
ਹੋਰ ਫਿਰ ਕਿਵੇਂ ਆ?
ਹੋਰ ਜੀਤੇ ਬਾਈ?
ਉਹ ਹੋਰ ਬਈ ਠੀਕ ਆ।
ਹਾਂ ਫਿਰ ਬੜਾ ਯਾਰ ਬੋਲਿਆ ਸਾਨੂੰ ਤਾਂ, ਬੜਾ ਕਸੂਤਾ ਸਾਲਾ ਉਹ।
ਲੈ ਕੀ ਕਹਿੰਦਾ ਸੀ ਤੁਹਾਨੂੰ?
ਸਾਨੂੰ ਤਾਂ ਕਹਿੰਦਾ ਇਸ ਤਾਂ ਐਂਟਰ ਕਰਾਤੀ। ਮੈਂ ਕਿਹਾ ਕਿ ਨਾ ਵਾਪਸ ਲੈ ਲਓ, ਕੋਈ ਫਾਇਦਾ ਨਹੀਂ ਐ ਬਾਜੀਆਂ ਬੂਜੀਆਂ ਦਾ ਹਨਾ, ਤੁਸੀਂ ਕੀ ਫਾਇਦਾ, ਕੱਲ੍ਹ ਦੇ ਜਵਾਕ ਹੋ, ਐਂ ਕਰ ਦਾਂਗੇ ਜਿਉਂ ਕਰ ਦਾਂਗੇ, ਜਿੱਤਣੀ ਅਸੀਂ ਆ।
ਇੱਕਾਂ ਥਾਪੜ ਥਾਪੜ ਕਹਿੰਦਾ ਸੀ।
ਆਹੋ
ਉਹ ਪਿੰਡ 'ਚ ਰੌਲਾ ਵੱਧ ਪੈ ਗਿਆ ਤਾਂ ਇਹ ਚਾਂਭਲੇ ਫਿਰਦੇ ਆ।
ਫਿਰ ਲਾਹ ਚਮਲੌਟ ਇਹਨਾਂ ਦੀ ਯਾਰ।
ਕੋਈ ਨਾ ਹੈਗਾ, ਮਨੀ ਨੂੰ ਦੱਸਿਆ ਹੋਇਆ। ਮਨੀ ਆਪਣੇ ਕੋਲ ਹੈਗੇ ਆ ਇੱਕੋ ਜਿਹੇ ਦੋ ਕਬੂਤਰ, ਜੇ ਜਾਂਦੀ ਗੱਲ ਦਿਖੀ ਨਾ ਫਿਰ ਆਪਾਂ ਦੂਰਾ ਲਾਉਣਾ।
ਹੂੰ ਹੂੰ ਬਸ ਠੀਕ ਆ ਬਾਈ, ਠੀਕ ਆ ਠੀਕ ਆ।
ਤੈਨੂੰ ਮੈਂ ਦੱਸਿਆ ਹੀ ਹੋਇਆ ਸੀ।
ਬਾਜੀ ਹੈ ਕਿਹੜੇ ਦਿਨ ਆ ਬਾਈ?
ਠੀਕ ਨਾ ਬਾਜੀ ਬਾਈ ਆਪਣੀ ਪਰਸੋਂ ਨਹੀਂ ਆ। ਦੇਖ ਬਾਈ ਗੋਲਡੀ, ਬਾਜੀ ਤੇ ਆਪਾਂ ਨੂੰ ਜਾਣਾ ਪੈਣਾ ਸਾਰਿਆਂ ਨੂੰ, ਆਪਦਾ ਹੁਣ ਤਿਆਰ ਰਹੀਂ।
ਮੇਰੀ ਤਾਂ ਯਾਰ ਬਾਈ ਤਰੀਕ ਆ ਯਾਰ ਬਾਜੀ ਵਾਲੇ ਦਿਨ। ਮੈਨੂੰ ਤਾਂ ਵਕੀਲ ਹੀ ਫੋਨ ਕਰੀ ਜਾਂਦਾ, ਅੱਗੇ ਵੀ ਨਹੀਂ ਗਿਆ ਮੈਂ, ਅੱਗੇ ਮੈਨੂੰ ਕਹਿੰਦਾ ਤੈਨੂੰ ਚੱਕ ਕੇ ਲੈ ਜਾਣਗੇ ਐਂ ਤਾਂ ਫਿਰ।
ਚੱਲ ਕੋਈ ਨਾ, ਫਿਰ ਤੂੰ ਦੇਖ ਲੈ ਜੇ ਤੇਰੀ ਤਰੀਕ ਆ।
ਚੱਲ ਕੋਈ ਨੀ ਜਿੱਤੇ ਬਾਈ, ਹੈਗਾ ਮੈਂ ਮੈਂ ਹੈਗਾ ਤੇਰੇ ਨਾਲ, ਕੋਈ ਨੀ।
ਤੂੰ ਤਾਂ ਹੈਗਾ ਮਨੀ ਫਿਰ, ਤੂੰ ਹੈਗਾ ਬਾਈ ਫਿਰ।
ਮੈਂ ਕੋਈ ਨਾ, ਕੋਈ ਨਾ।
ਚੱਲ ਠੀਕ ਆ ਫਿਰ, ਕਿਉਂਕਿ ਜੇ ਕਬੂਤਰ ਫੰਗ ਛੱਡਦਾ ਲੱਗਿਆ ਨਾ ਆਪਾਂ ਨੂੰ, ਤਾਂ ਫਿਰ ਆਪਾਂ ਨੂੰ ਨਾ ਅੱਖ ਜੀ ਬਚਾ ਕੇ ਦੂਜਾ ਕਬੂਤਰ ਛੱਡਣਾ ਪੈਣਾ, ਤੇ ਉਹਨੂੰ ਮਨੀ ਅੱਖ ਜੀ ਬਚਾ ਕੇ ਕਰ ਲਈ ਅੰਦਰ, ਕਿਤੇ ਕੋਈ ਦੇਖ ਨਾ ਲਵੇ ਆਪਾਂ ਨੂੰ।
ਇਹ ਚਲਿਆ ਜਾਊ ਤੇਰੇ ਨਾਲ।
ਪਹਿਲਾ ਕਬੂਤਰ ਕੋਈ ਨੀ ਬਾਈ, ਉਹ ਮੇਰੀ ਟੈਨਸ਼ਨ ਆ, ਤੂੰ ਫਿਕਰ ਹੀ ਨਾ ਕਰ।
ਹਾਂ, ਕੋਈ ਦੇਖੇ ਨਾ ਉੱਥੇ।
ਇਹੀ ਆ, ਇਹੀ ਹੱਲ ਆ ਫਿਰ ਆਪਣੇ ਕੋਲ।
ਨਹੀਂ ਕਰਦੇ ਆ ਜੁਗਾੜ ਲਾਓ ਤੁਸੀਂ, ਕੋਈ ਚੱਕਰ ਨਹੀਂਗਾ।
ਨਹੀਂ, ਪਾਲੇ ਤੇ ਹੈਗਾ ਮੁੰਡੇ ਦਾ ਹੱਥ, ਹੋਰ ਤਾਂ ਗੱਲ ਕੋਈ ਨਹੀਂ।
ਹੂੰ
ਉੱਥੇ ਕੁਝ ਵੀ ਹੋ ਸਕਦਾ, ਜਵਾਕ ਉਹ ਕੱਲ ਦਾ ਹੀ ਆ।
ਓਏ ਆਪਣੇ ਮੂਹਰੇ ਅੱਜ ਤੱਕ ਕੋਈ ਖੰਗਿਆ
ਗੋਲਡੀ ਬਾਈ, ਹੋ ਸਕਦਾ ਆਪਣੀ ਦੂਸਰ ਵੀ ਪੈ ਜੇ ਉੱਥੇ, ਜੇ ਉਹਦਾ ਕਬੂਤਰ ਚੰਗਾ ਹੋਇਆ ਨਾ ਦੂਸਰ ਪੈ ਸਕਦੀ ਆ। ਤਾਂ ਮੈਂ ਕਹਿੰਦਾ ਨਿਗਾਹ ਰੱਖਿਓ ਆਪਦੀ।
ਕੋਈ ਨਾ, ਹੈਗਾ ਇਹ ਰੱਖੋ ਖਿਆਲ।
ਚੱਲ ਕੋਈ ਨਹੀਂ ਬਾਈ ਜਿੱਤੇ, ਫਿਕਰ ਨਾ ਕਰ, ਚੱਲੀਏ ਫਿਰ ਅਸੀਂ ਡੰਗਰ ਡੁੰਗਰ ਨਮਾਉਣੇ ਆ, ਚੱਲ ਕੇ ਹੈਂ।
ਹਾਂ, ਚੱਲ ਠੀਕ ਆ। ਅਣੀ ਆ ਆਪਣੀ ਗੇਮ ਆ, ਠੀਕ ਆ, ਧਿਆਨ ਰੱਖਿਓ ਪੂਰਾ।
ਹਾਂ ਠੀਕ ਆ ਬਾਈ,
ਠੀਕ ਆ ਬਾਈ,
ਜੇ ਜਾਂਦੀ ਗੱਲ ਲਿਖੀ ਤਾਂ ਫਿਰ ਆਪਾਂ ਐਂ ਕਰਨਾ।
ਉਹ ਡਾਨਾ ਕੋਈ ਚੱਕਰ ਨਹੀਂਗਾ।
ਆ ਚੱਲੀਏ, ਆ ਜਾ।
ਪਹਿਲਾਂ ਇਹ ਦੇਖਦੇ ਆ, ਨਹੀਂ ਕੋਈ ਹੋਰ ਹੱਲ ਕਰਾਂਗੇ ਕੋਈ ਨਾ। ਠੀਕ ਆ। ਸਾਲਾ ਇੱਕ ਅਜੀਬ ਟੈਨਸ਼ਨ ਆ ਨਾ।
ਟੈਨਸ਼ਨ ਕਾਹਤੋਂ ਲੈਣਾ ਬਾਬਾ?
ਹਾਂ, ਕਾਹਦਾ ਇਹ ਕਬੂਤਰ ਜਿਹਾ ਲਿਆ ਆ, ਸਾਲਾ ਪਿੰਡ 'ਚ ਰੌਲਾ ਵਾਲਾ ਪੈ ਗਿਆ ਯਾਰ ਐਤਕੀ। ਚੱਲ ਦੇਖਦੇ ਆ ਕੀ ਬਣਦਾ। ਚੱਲ ਠੀਕ ਆ ਬਾਈ, ਚੱਲ ਗਏ ਆਪਾਂ ਵੀ ਯਾਰ, ਚਲੋ।
ਮੋੜੇ ਬਾਈ ਵਾਲਾ
ਸੋਹਣੇ ਦਾ ਫੇਰ ਤਾਂ ਉਹ ਦੂਜਾ ਤੁਹਾਡੇ ਪਿੰਡੋਂ ਹੀ ਆ ਬਾਈ,
ਕਬੂਤਰ ਚੰਗਾ।
ਕਿਹੜਾ
ਜਿਹੜਾ ਨਾਲ ਦਾ ਸੀਗਾ ਛੱਡਿਆ, ਇੱਕ ਹੋਰ ਆ ਤੁਹਾਡੇ ਪਿੰਡੋਂ ਜੀਤ।
ਜੀਤਾ? ਜੀਤਾ ਹਾਂ, ਸਾਡੇ ਪਿੰਡ ਦਾ ਹੀ ਆ।
ਠੀਕ।
ਪਰ ਆਪਣੀ ਹੈ ਨਹੀਂ ਬਾਹਲੀ ਉਹਦੇ ਨਾਲ।
ਅੱਛਾ, ਫਿਰਦਾ ਉਹਦਾ ਵੀ ਚੰਗਾ ਹੀ ਉਹਦੇ ਨਾਲ ਦਾ ਬਈ।
ਹੂੰ
ਚੱਲ ਕੀ ਉਹਦਾ ਯਾਰ, ਕਿਸਮਤ ਆ, ਕੀ ਬਣਨਾ ਹੁਣ। ਫਿਰਦਾ ਸਾਡਾ ਵੀ ਚੰਗਾ, ਕਹਿਣ ਨੂੰ ਕੀ ਕਹਿ ਸਕਦੇ ਆ।
ਹੋਰ ਦੋ ਘੰਟਿਆਂ ਦਾ ਗਾਂ ਕੀ ਪਤਾ।
ਹਾਂ, ਤਾਂ ਦਿਨ 'ਚ ਕਿਹੜਾ ਲੱਗ ਗਿਆ, ਤੂੰ ਦੇਖਦਾ ਚੱਲ।
ਹੂੰ ਟਾਈਮ ਬਾਰਾਂ ਵਜੇ ਆ ਜੀ।
ਟਾਈਮ ਤਾਂ ਇਹ ਪਾਲੇ ਕਿੰਨਾ ਹੋ ਗਿਆ? ਬਾਰਾਂ ਵਜੇ ਦਾ ਬਹੁਤ ਟਾਈਮ ਪਿਆ, ਵਾਧੂ ਟਾਈਮ ਆ।
ਬਹੁਤ ਟਾਈਮ ਪਿਆ।
ਜਿੱਤੇ ਬਾਈ ਦਸ ਹੀ ਰਹਿ ਗਏ ਯਾਰ।
ਹੋਰ ਕੀ ਯਾਰ, ਲੱਗਦਾ ਕੰਮ ਸ਼ਾਮ ਤੇ ਜਾਊ ਅੱਜ ਤਾਂ। ਬਾਕੀ ਦੇਖਦੇ ਆ, ਤੂੰ ਕਾਪੀ ਕੁਪੀ ਚੈੱਕ ਕਰਕੇ ਆ ਜਾ ਕੇ, ਠੀਕ ਆ?
ਬਾਕੀ
ਜਾ ਕੇ ਦੇਖ ਕੇ ਆ ਭੱਜ ਕੇ।
ਚੱਲ ਨਿਗਾਹ ਰੱਖੋ, ਮੈਂ ਆਉਣਾ ਫਿਰ।
ਹਾਂ, ਕਾਪੀ ਦੇ ਕਿੰਨੇ ਰਹਿ ਗਏ ਚੈੱਕ ਕਰ ਜਾ ਕੇ ਭੱਜ ਕੇ। ਠੀਕ ਆ ਯਾਰ, ਅੱਜ ਤਾਂ ਲੱਗਦਾ ਠੀਕ ਆ, ਜਿੱਤਾਂਗੇ ਬਾਈ ਤਾਂ।
ਦਿਨ ਵੀ ਕਿਹੜਾ ਸੀ ਅੱਜ।
ਹਾਂ, ਸਹੀ ਉੜਦਾ ਕਬੂਤਰ ਤਾਂ ਆਪਣਾ। ਠੀਕ ਆ।
ਇਹ ਕਿੰਨੇ ਕੁ ਰਹਿ ਗਏ ਕਬੂਤਰ?
ਅਜੇ ਤਾਂ ਬਾਈ ਹੈਗੇ ਆ ਕਬੂਤਰ ਤੇ ਪੰਜਾਂ ਛੇਆਂ ਤੇ ਟਾਈਮ ਆ, ਤੇ ਉਹ ਕੱਟਣ ਤੋਂ ਬਾਅਦ ਦੇਖਦੇ ਆ ਬਾਈ ਕਿੰਨੇ ਸਹੀ ਰਹਿੰਦੇ ਆ।
ਅੱਛਾ
ਤੇ ਉਹ ਕਬੂਤਰਾਂ ਰਹਿ ਗਏ ਦਸ ਕੁ ਮਿੰਟ,
ਚੱਲ ਠੀਕ ਆ, ਕੋਈ ਨੀ।
ਤੇ ਕੱਟਣ ਤੋਂ ਬਾਅਦ ਦੱਸ ਦਿੰਦੇ ਬਾਈ ਕਿੰਨੇ ਸਹੀ ਆ ਫਿਰ।
ਠੀਕ ਆ ਠੀਕ ਆ ਵੀਰੇ, ਓਕੇ।
ਹਾਂਜੀ ਬਾਈ, ਦੋ ਕਬੂਤਰ ਸਹੀ ਹੋ ਗਏ ਸਾਡੇ ਕੋਲੇ ਇਸ ਟਾਈਮ। ਇੱਕ ਕਬੂਤਰ ਦੇ ਟਾਈਮ ਆ ਪਾਲਾ ਤਲਵੰਡੀ, ਉਹ ਕਬੂਤਰ ਬਾਈ ਸਾਨੂੰ ਚੈੱਕ ਕਰਾ ਦਾ ਜਾ ਕੇ ਬੰਦਾ।
ਮਾਰਨੇ ਦਾ ਪਾਲੇ ਆਪਣੇ ਵਾਲਾ ਕਿੱਧਰ ਨਿਕਲ ਗਿਆ?
ਦੇਖ ਲੈਣੇ ਬਾਈ ਯਾਰ।
ਉਹ ਦੇ ਬਾਈ ਕੈਂਚੀ ਦੇ ਚੱਕਰ ਮਾਰਦਾ, ਉਹ ਦੇ ਉਹ ਦੇ।
ਉਹ ਹੈ ਝੰਡੇ ਉੱਤੋਂ ਦੀ ਨਾ ਬਾਈ,
ਹਾਂ, ਉਹਦੇ
ਠੀਕ ਆ ਬਾਈ, ਤਿੰਨੇ
ਟੈਂਕੀ ਲੱਗਾ ਝੰਡਾ।
ਉਹ
ਕਬੂਤਰ ਸਹੀ ਫਿਰਦੇ ਆ ਬਾਈ ਹੁਣ ਇਸ ਟਾਈਮ।
ਚੱਲ ਸ਼ੁਕਰ ਆ ਓਏ।
ਦੱਸ ਦਿਓ ਬਾਈ ਸਾਂਝੀ ਸੁੰਝੀ ਕਰਨੀ ਤਿੰਨਾਂ ਨੇ।
ਆਇਆ ਟਾਈਮ ਤੇ ਹੀ।
ਦੇਖ ਲਿਆ, ਗੱਲ ਕਰ
ਉਹਨਾਂ ਨੂੰ ਪੁੱਛ ਲਿਓ ਬਾਈ ਪਹਿਲਾਂ, ਦੇਖਦੇ ਕਿਵੇਂ ਕਰਨੀ ਆ।
ਬਾਈ ਤਿੰਨ ਕਬੂਤਰ ਸਹੀ ਹੋ ਗਏ ਹੁਣ ਇਸ ਟਾਈਮ, ਪਾਲਾ ਤਲਵੰਡੀ, ਗੁਰਮੁਖ ਤੇ ਜੀਤੇ ਦਾ।
ਅੱਛਾ ਠੀਕ ਆ, ਚੱਲ ਵਧੀਆ ਫਿਰ ਤਾਂ ਮਨੀ।
ਹੁਣ ਤੁਸੀਂ ਦੱਸ ਦਿਓ ਵੀ ਕਿਵੇਂ ਕਰਨਾ ਵਾ।
ਨਾ ਨਾ ਬਾਈ, ਸਾਂਝੀ ਸੁੰਝੀ ਨਹੀਂ ਕਰਨੀ ਅਸੀਂ, ਅਸੀਂ ਜਿੱਤਣ ਆਉਂਦੇ ਆ, ਸਾਂਝੀਆਂ ਕਰਨ ਥੋੜਾ ਆਉਂਦੇ ਆ।
ਜਿੱਤੇ ਬਾਈ ਸਾਂਝੀ ਨਹੀਂ ਕਰਨੀ, ਅਣਖ ਤੇ ਆ ਗਈ ਗੱਲ ਹੁਣ।
ਨਾ ਨਾ ਸਾਂਝੀ ਸੁੰਝੀ ਨਹੀਂ ਕਰਨੀ, ਵੈਸੇ ਹੀ ਪਿੰਡ 'ਚ ਵਾਧੂ ਰੌਲਾ ਪਿਆ ਆਪਣਾ ਤਾਂ, ਆਪਾਂ ਨਹੀਂ ਸਾਂਝੀ ਕਰਨੀ। ਨਹੀਂ ਬਾਈ, ਸਾਂਝੀ ਨਹੀਂ ਕਰਨੀ ਅਸੀਂ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਦੱਸ ਦਿਓ ਕੋਈ ਨਹੀਂ।
ਮਨੀ ਲੱਗਦਾ ਤਾਂ ਠੀਕ ਆ ਨਾ ਆਪਣਾ?
ਨਾ ਨਾ ਓਕੇ ਜਮਾ।
ਉਹਦਾ ਵਧੀਆ ਉੜਦਾ ਆਪਣਾ।
ਹਾਂ ਸਹੀ ਆ, ਸਹੀ ਆ, ਲੋਟ ਆ ਕੰਮ।
ਇਹ ਤਾਂ ਵਧੀਆ ਦੋਨੇ ਆਪਣੇ।
ਹਾਂ
ਬਾਈ ਤਿੰਨ ਕਬੂਤਰ ਸਹੀ ਆ, ਦੋ ਤੁਹਾਡੇ ਇੱਕ ਜੀਤੇ ਦਾ। ਜੀਤਾ ਸਾਂਝੀ ਕਰਨ ਨੂੰ ਮੰਨਦਾ ਨਹੀਂ ਹੈਗਾ।
ਮੰਨਦਾ ਨਹੀਂ
ਨਹੀਂ ਮੰਨਦਾ।
ਫਿਰ ਅਸੀਂ ਬਾਈ ਜਵਾਬ ਦੇ, ਅਸੀਂ ਵੀ ਨਹੀਂ ਕਰਨੀ ਬਾਈ।
ਤਾਂ ਸਾਡਾ ਵੀ ਫਿਰ ਜਵਾਬ ਹੀ ਆ ਬਾਈ,
ਫਿਰ ਐਂ ਕਰੋ, ਸਾਡੀ ਦੋਨਾਂ ਦੀ ਹੋ ਗਈ,
ਠੀਕ ਆ ਬਾਈ,
ਸਾਡੀ ਆਪ ਤੇ ਸਾਂਝੀ ਆ,
ਉਹਨਾਂ ਦਾ ਬਾਹਰ ਆ ਕਬੂਤਰ, ਦੇਖੀ ਜਾਓ ਫਿਰ ਕੀ ਬਣਦਾ ਜੁੜਦਾ।
ਠੀਕ ਆ ਬਾਈ,
ਆਪਦੀ ਆ ਕਰਾਰੀ ਤੇ ਫਸਾਓ।
ਆਓ
ਕੋਈ ਚੱਲਣ ਦੇ ਬਾਈ, ਸੱਤ ਵਜੇ ਤੱਕ ਦੇਖਦੇ ਹਾਂ ਕੀ ਬਣਦਾ।
ਠੀਕ ਆ ਬਾਈ, ਚੱਲਣ ਨੂੰ।
ਚੱਲਣ ਦੇ ਚੱਲਣ ਦੇ ਕੋਈ
ਬਾਈ ਦੋ ਕਬੂਤਰ ਸਹੀ ਹੋ ਗਏ ਸਾਡੇ ਕੋਲ ਹੁਣ ਇਸ ਟਾਈਮ, ਪਾਲਾ ਤਲਵੰਡੀ ਤੇ ਗੁਰਮੁਖ ਦਾ।
ਵਾਹ ਪਾਲਿਆ ਖਰਾਬ।
ਜੀਤੇ ਵਾਲੇ ਕਬੂਤਰ ਨੂੰ ਬਾਈ ਪੰਜ ਮਿੰਟ ਦਾ ਟਾਈਮ ਆ, ਕਬੂਤਰ ਬਹਿੰਦਾ ਗਿਆ ਵਾ।
ਚੱਲ ਕੋਈ ਨਾ ਬਾਈ, ਦੇਖਦੇ ਆਂ ਦੇਖਦੇ ਆਂ, ਕੋਈ ਚੱਕਰ ਕੋਈ ਨਾ, ਦਿਖਾ ਦੇਣਾ ਦਿਖਾ ਦੇਣਾ, ਆ ਜਾਓ।
ਦੇਖ ਕੇ ਬਾਈ ਦਿਖਾ ਦਿਓ ਕਬੂਤਰਾਂ ਨੂੰ।
ਉਹ ਤੇਰਾ।
ਲੈ, ਉਹ ਫਿਰਦਾ ਗੁਰਦੁਆਰੇ ਕੋਲ ਚੱਕਰ ਮਾਰਦਾ ਨਾ, ਚਲ ਆ ਦੱਸੀਏ ਬਾਈ, ਉਹਦੇ ਗੁਰਦੁਆਰੇ ਕੋਲ ਚੱਕਰ ਮਾਰਦਾ ਫਿਰ, ਚੈੱਕ ਕਰਨਾ ਤੂੰ ਚੈੱਕ ਕਰਾ ਲਾ।
ਠੀਕ ਆ ਬਾਈ, ਤਿੰਨ ਕਬੂਤਰ ਸਹੀ ਆ ਬਾਈ।
ਠੀਕ ਆ ਨਾ? ਹਾਂ ਚੱਲ ਠੀਕ ਆ,
ਪੰਦਰਾਂ ਮਿੰਟ ਰਹਿ ਗਏ ਬਾਈ, ਪੰਦਰਾਂ ਮਿੰਟ ਤੋਂ ਬਾਅਦ ਇਹ ਤਿੰਨੇ ਕਬੂਤਰਾਂ ਦੀ ਸਾਂਝੀ ਕਰ ਦੇਣੀ ਆਪਾਂ।
ਠੀਕ ਆ।
ਤਿੰਨੇ ਕਬੂਤਰ ਮੂਹਰਾਂ ਲਵਾ ਲਿਓ ਕੱਲ੍ਹ ਨੂੰ ਦੁਸਰ ਲਈ ਬਾਈ। ਤਿੰਨੇ ਕਬੂਤਰ ਹੀ ਕੱਲ੍ਹ ਨੂੰ ਦੁਸਰ ਛੱਡਣਗੇ ਦੁਬਾਰਾ।
ਹੋਰ ਕਿ ਹੁਣ ਦੂਸਰੇ ਤੇ ਚਲੀ ਗਈ ਫਿਰ ਗੱਲ। ਚੱਲ ਠੀਕ ਆ,
ਚੱਲ ਕੋਈ ਨਹੀਂ ਬਾਈ ਫਿਰ।
ਕੋਈ ਚੱਕਰ ਨਹੀਂ ਵੀਰੇ,
ਕੋਈ ਨਾ, ਕੱਲ ਨੂੰ ਆ ਜਾਂਗੇ ਵੀਰੇ। ਹਾਂ
ਕੋਈ ਨਾ ਕੱਲ ਦੇਖਦੇ ਆ, ਸਵੇਰੇ ਆਉਂਦੇ ਆ ਕੱਲ।
ਮੇਰੇ ਬੱਚੇ ਮੰਨਦੇ ਨਹੀਂ, ਕੋਈ ਚੱਕਰ ਨਹੀਂ ਨਾ, ਚੱਲਣ ਤੋਂ ਦੂਸਰੇ।
ਤਿੰਨੇ ਕਬੂਤਰਾਂ ਦੀ ਛੱਤੀਆਂ ਲਾ ਕੇ ਬਹਾ ਲਓ, ਬਾਅਦ ਵਿੱਚ ਮੂਹਰਾਂ ਲਵਾ ਲਿਓ ਬਾਈ।
ਠੀਕ ਆ,
ਤਿੰਨ ਕਬੂਤਰ ਕੱਲ੍ਹ ਨੂੰ ਦੁਬਾਰਾ ਇਹ ਉੱਡਣਗੇ।
ਠੀਕ ਆ, ਜਾਣੀ ਗੱਲ ਦੂਸਰੇ ਤੇ ਚਲੀ ਗਈ ਹੁਣ।
ਦੁਸਰ ਤੇ ਚਲੀ ਗਈ ਬਾਈ ਗੱਲ ਤਿੰਨਾਂ ਕਬੂਤਰਾਂ ਦੀ।
ਠੀਕ ਆ, ਠੀਕ ਬਸ ਠੀਕ
ਲਾ ਬਹਾ ਲਓ ਬਾਈ ਕਬੂਤਰ, ਲਾ ਲਓ ਛੱਤੀਆਂ।
ਠੀਕ ਆ, ਚੱਲ ਵੀ
ਲੈ ਹੁਣ ਲਾ ਕੇ ਪਾਲੇ ਫਿਰ ਲਾਈਏ ਆਪਣੇ ਵਾਲਾ ਵੀ ਚੱਲੀਏ, ਟਾਈਮ ਨਾਲ ਸਾਂਭੀ ਸੁਭੀ ਜਾ ਕੇ ਘਰੇ ਦੁਬਾਰੇ।
ਟਾਈਮ ਹੋ ਗਿਆ, ਚੱਲ ਮਨੀ।
ਐ ਬਹੁਤ ਪਿਆ ਹਨੇਰਾ।
ਕਹਿੰਦਾ ਪੈਂਦੀ ਛੇ ਵਜੇ ਤੋਂ ਹੀ ਚੀਕੇ ਉੜਦੀ ਜਦੋਂ ਬਾਜੀ ਆ, ਕਰ ਲੈਂਦੇ ਨੇ ਚੀਨੇ ਚੋਬਰ ਆਪੋ ਆਪਣੇ ਰਾਜੀ ਆ। ਰੱਬ ਨੂੰ ਧਿਆ ਕੇ ਨਾਮ ਲਿਸਟ ਤੇ ਲਿਖਾਤੇ ਆ, ਚਾਲੋ ਪੁੱਤ ਕਹਿ ਕੇ ਅਸਮਾਨ ਵੱਲ ਨੂੰ ਛਡਾਤੇ ਆ। ਕੋਈ ਖੁੱਭ ਗਿਆ ਜਾ ਕੇ ਬੱਦਲਾਂ ਦੇ ਵਿੱਚ ਨੂੰ, ਕੋਈ ਭੱਜਦਾ ਬਾਰਾਂ ਵਜੇ ਪਾਣੀ ਦੀ ਖਿੱਚ ਨੂੰ। ਜਿਨ੍ਹਾਂ ਕੀਤੀ ਆ ਤਪੱਸਿਆ ਸਾਰਾ ਦਿਨ ਇਹਨਾਂ ਨਾਲ ਆ, ਰੰਗ ਵੀ ਹੋ ਜਾਂਦੇ ਉਹਨਾਂ ਦੇ ਚਿੱਟਿਆਂ ਤੋਂ ਲਾਲ ਆ। ਆਖਰ ਨੂੰ ਬਾਜੀ ਉਹ ਜਿੱਤ ਕੇ ਲਿਆਉਂਦਾ ਆ, ਜਿਹੜਾ ਪੁੱਤਾਂ ਵਾਂਗੂ ਉੱਠ ਕੇ ਬਦਾਮ ਤਲੀਆਂ ਤੇ ਖਵਾਉਂਦਾ ਆ। ਭਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣੀ ਵੀਡੀਓ Kabooterbaazi ਦਾ ਇਹ ਤੀਜਾ ਪਾਰਟ ਆ ਚੁੱਕਿਆ ਤੇ ਵੀਡੀਓ ਦੇਖੋ, ਸ਼ੇਅਰ ਕਰੋ, ਸਪੋਰਟ ਕਰੋ, ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ, ਤਾਂ ਜੋ ਸਾਨੂੰ ਵੀ ਤੁਹਾਡੇ ਰਿਵਿਊ ਪਤਾ ਲੱਗੇ ਵੀ ਵੀਡੀਓ ਬਾਰੇ ਕੀ ਹੁੰਦੇ ਹਨ। ਤੇ ਜਲਦੀ ਨਵੀਂ ਵੀਡੀਓ ਲੈ ਕੇ ਮਿਲਾਂਗੇ, ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।